The Sikh Foundation of Canada ਵੱਲੋਂ ਅੱਜ ਆਪਣੀ ਪੱਚੀਵੀਂ ਐਨੀਵਰਸਰੀ ਮਨਾਈ ਜਾ ਰਹੀ ਹੈ ਤੇ ਇਸ ਦੇ ਨਾਲ ਇੱਕ ਉਪਰਾਲੇ ਦੇ ਬਾਰੇ ਵਿੱਚ ਵੀ ਗੱਲਬਾਤ ਕੀਤੀ ਗਈ। ਰੋਮ ਦੇ ਨਾਲ ਮਿਲ ਕੇ ਜੋ ਸਿੱਖ ਆਰਟ ਐਂਡ ਮਿਊਜ਼ੀਅਮ ਦੀ ਸਥਾਪਨਾ ਆਉਣ ਵਾਲੇ ਸਮੇਂ ਵਿੱਚ ਅਸੀਂ ਦੇਖ ਸਕਦੇ ਹਾਂ, ਇਸ ਦੇ ਲਈ ਇੱਕ ਅਨੋਖਾ ਉਪਰਾਲਾ ਕੀਤਾ ਗਿਆ ਹੈ। ਪੱਚੀ ਮਿਲੀਅਨ ਦੇ ਕਰੀਬ ਜੋ ਫੰਡ ਰੇਜ਼ਿੰਗ ਦੀ ਗੱਲਬਾਤ ਕੀਤੀ ਗਈ ਹੈ, ਤਾਂ ਇਸ ਦੇ ਵਿੱਚ ਕੁਝ ਮੈਂਬਰਸ ਦੇ ਵੱਲੋਂ ਤਾਂ ਪਹਿਲਾਂ ਤੋਂ ਸਹਿਯੋਗ ਪਾ ਦਿੱਤਾ ਗਿਆ ਹੈ, ਉੱਥੇ ਹੀ ਕਮਿਊਨਿਟੀ ਤੋਂ ਵੀ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ। ਇਹ ਵੀ ਗੱਲ ਆਖੀ ਗਈ ਹੈ ਕਿ ਇਹ ਜੋ ਉਪਰਾਲਾ ਹੋਏਗਾ, ਕਿਸੇ ਵੀ ਧਾਰਮਿਕ ਜਾਂ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੋਏਗਾ। ਇਸ ਦੇ ਬਾਰੇ ਵਿੱਚ ਵਧੇਰੇ ਜਾਣਕਾਰੀ ਲੈਂਦੇ ਹਾਂ ਅਸੀਂ ਮੈਂਬਰਸ ਦੇ ਨਾਲ। The Sikh Foundation of Canada ਦੇ ਵੱਲੋਂ ਪੱਚੀ ਸਾਲ ਜਿਹੜੇ ਆ ਉਹ ਪੂਰੇ ਤਾਂ ਕੀਤੇ ਗਏ ਨੇ, ਪਰ ਇੱਕ ਵੱਡਾ ਉਪਰਾਲਾ ਵੀ ਨਾਲ ਦੀ ਨਾਲ ਕੀਤਾ ਗਿਆ। ਮਨਪ੍ਰੀਤ ਸਹੋਤਾ, ਜੋ ਕਿ ਇਸ ਦੇ ਨਾਲ ਮੈਂਬਰ ਵੀ ਨੇ, ਇੱਕ ਬਹੁਤ ਵੱਡਾ ਉਪਰਾਲਾ ਕੈਨੇਡਾ ਦੀ ਧਰਤੀ ਦੇ ਉੱਤੇ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਇਸ ਮਿਊਜ਼ੀਅਮ ਦੇ ਬਾਰੇ ਵਿੱਚ ਜਾਣਕਾਰੀ ਦੇਵੋ। ਰੋਮ ਵਰਗੀ ਆਰਗੇਨਾਈਜੇਸ਼ਨ ਦੇ ਨਾਲ ਜੁੜਨਾ ਤੇ ਉੱਥੇ ਸਿੱਖ ਇਤਿਹਾਸ ਬਾਰੇ ਗੱਲਬਾਤ ਕਰਨੀ, ਇਹ ਸਫ਼ਰ ਕਿੱਦਾਂ ਦਾ ਸੀ?
ਅ, ਤਰਨ, ਰੋਮ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇੰਸਟੀਟਿਊਸ਼ਨ ਹੈ ਔਰ ਇਹਦੇ ਵਿੱਚ ਮਿਲੀਅਨਸ ਦਾ ਫੁੱਟਫਾਲ ਹੈ। ਇਸ ਅ, ਸੰਸਥਾ ਦੇ ਨਾਲ ਜੁੜਨਾ ਵਾਕਈ ਜਿੱਥੇ ਸਿੱਖ ਭਾਈਚਾਰੇ ਵਾਸਤੇ ਮਾਣ ਦੀ ਗੱਲ ਹੈ, ਉੱਥੇ ਰੋਮ ਵਾਸਤੇ ਵੀ ਅ, ਮਾਣ ਦੀ ਗੱਲ ਹੈ ਕਿ ਉਸਨੇ ਸਿੱਖ ਭਾਈਚਾਰੇ ਵਾਸਤੇ ਇਹ ਉਪਰਾਲਾ ਅ, ਕਰਨ ਦਾ ਦਾ ਜੋ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਸਾਡਾ ਉਹਨਾਂ ਦੇ ਨਾਲ ਹੋਇਆ। ਸੋ ਇਹ ਦੁਵੱਲੇ ਅ, ਲਾਹੇਵੰਦਾ ਹੈ ਜੇ ਇਸ ਨੂੰ ਮੈਂ ਆਖਣਾ ਅ, ਆਖਾਂ ਤੇ। ਅ, ਸਫ਼ਰ ਇਹ ਲੰਮਾ ਤੇ ਔਕੜਾਂ ਵਾਲਾ ਤੇ ਮੈਂ ਨਹੀਂ ਆਖਾਂਗੀ, ਪਰ ਕੋਈ ਵੀ ਅਜਿਹਾ ਵੱਡਾ ਹੰਭਲਾ ਹਮੇਸ਼ਾ ਹੀ ਬਹੁਤ ਸਾਰੀ ਐਫਰਟ ਲੱਗਦੀ ਹੈ ਉਹਦੇ ਵਿੱਚ, ਬਹੁਤ ਸਾਰੇ ਉਹਦੇ 'ਚ ਯਤਨ ਇਨਵੋਲਵਡ ਹੁੰਦੇ ਨੇ, ਬਹੁਤ ਸ਼ਖਸੀਅਤਾਂ ਇਨਵੋਲਵਡ ਹੁੰਦੀਆਂ ਨੇ ਜੋ ਅੱਜ ਇਸ ਵੇਲੇ ਸ਼ਾਇਦ ਸਾਡੇ ਦਰਮਿਆਨ ਨਹੀਂ ਵੀ ਹਨ। ਸੋ ਅ, ਆਪਣੇ ਆਪ ਦੇ ਵਿੱਚ ਇਹ ਸਫ਼ਰ ਅ, ਜੇ ਯੂਨੀਕ ਆਖੀਏ ਇਸ
ਸੋ ਜਿਵੇਂ ਤੁਸੀਂ ਯੂਨੀਕ ਸਫ਼ਰ ਦੀ ਗੱਲ ਕੀਤੀ ਹੈ, ਕਹਿੰਦੇ ਪੈਰ ਪੁੱਟਣਾ ਹੀ ਔਖਾ ਹੁੰਦਾ ਆ, ਮੰਜ਼ਿਲ ਤੇ ਤਾਂ ਫਿਰ ਪਹੁੰਚ ਹੀ ਜਾਂਦੇ ਆ। ਸੋ ਫਾਈਨੈਂਸ਼ੀਅਲ ਦੀ ਗੱਲ ਕੀਤੀ ਜਾਵੇ, ਕਿਸ ਤਰੀਕੇ ਨਾਲ ਫਾਈਨੈਂਸਿਸ ਇਕੱਠੇ ਕਰਨੇ, ਉੱਥੇ ਤੱਕ ਪਹੁੰਚਣਾ, ਪੱਚੀ ਮਿਲੀਅਨ ਦੇ ਟੀਚੇ ਦੀ ਗੱਲ ਜਦੋਂ ਹੁੰਦੀ ਆ, ਕਮਿਊਨਿਟੀ ਦੇ ਇਸ ਵਕਤ ਸਪੋਰਟ ਦੀ ਮੰਗ ਕੀਤੀ ਜਾ ਰਹੀ ਹੈ, ਥੋੜਾ ਜਿਹਾ ਇਸ ਦੇ ਉੱਤੇ ਚਾਨਣਾ ਪਾਇਓ।
ਕਮਿਊਨਿਟੀ ਵਾਸਤੇ ਅਸੀਂ ਅ, ਹੁਣ ਅ, ਚਾਹੁੰਦੇ ਹਾਂ ਕਿ ਕਮਿਊਨਿਟੀ ਰਾਇਲ ਓਨਟਾਰੀਓ ਮਿਊਜ਼ੀਅਮ ਦੇ ਵੈਬਸਾਈਟ ਤੇ ਜਾ ਕੇ ਸਿੱਖ ਆਰਟ ਐਂਡ ਕਲਚਰ ਜੋ ਗੈਲਰੀ ਹੈ, ਉਹਨੂੰ ਐਕਸਕਲੂਸਿਵਲੀ ਡੋਨੇਟ ਕਰ ਸਕਦੀ ਹੈ। ਜੋ ਸੰਗਤ ਹੈ, ਜੋ ਸਾਡੇ ਕਮਿਊਨਿਟੀ ਨੇ, ਉਹ ਕਰ ਸਕਦੇ ਨੇ। ਇਸ ਤੋਂ ਪਹਿਲਾਂ ਜੋ ਉਪਰਾਲਾ ਹੋਇਆ ਹੈ, ਉਹ ਕੁਝ ਇਸ ਤਰੀਕੇ ਨਾਲ ਕੀਤਾ ਗਿਆ ਕਿ ਜੋ ਅ, ਵੱਡੀਆਂ ਰਕਮਾਂ ਸਨ, ਉਹ ਕੁਝ ਦਾਨੀਆਂ ਨੇ ਆਪਣੇ ਵੱਲੋਂ ਇਕੱਠੀਆਂ ਕੀਤੀਆਂ, ਕਿਉਂਕਿ ਜਦੋਂ ਇਹ ਸਫ਼ਰ ਸ਼ੁਰੂ ਹੋਇਆ ਤੇ ਉਹਨਾਂ ਨੂੰ ਲੱਗਿਆ ਕਿ charity begins at home, ਸੋ ਉੱਥੋਂ ਸ਼ੁਰੂਆਤ ਕੀਤੀ ਹੈ। ਉਹ ਵੱਡੀਆਂ ਰਕਮਾਂ ਇਕੱਠੀਆਂ ਹੋਈਆਂ ਨੇ, ਫਿਰ ਫੈਡਰਲ ਸਰਕਾਰ ਵੀ ਪਿਚ ਇਨ ਕਰ ਗਈ। ਜਿਸ ਤਰ੍ਹਾਂ ਆਪਾਂ ਕਹਿੰਦੇ ਹੁੰਦੇ ਆ ਵੀ ਉਹ "मैं अकेला ही चला था जानिबे मंज़िल, मगर लोग साथ आते गए, कारवां बनता गया।" ਬਸ ਹੁਣ ਇੱਕ ਕਮਿਊਨਿਟੀ ਦਾ ਕਾਰਵਾਂ ਉਧਰ ਨੂੰ ਤੁਰਨ ਲੱਗੇ ਹਾਂ ਆਪਾਂ ਹੁਣ। ਸੋ ਸੰਗਤ ਆ ਸਕਦੀ ਹੈ, ਉਹਦੇ ਚ ਇਨਵੋਲਵ ਹੋ ਸਕਦੀ ਹੈ।
ਸੋ ਜਦੋਂ ਆਪਾਂ ਗੱਲ ਕਰਦੇ ਹਾਂ Sikh Art and Culture Museum, ਸੋ ਸਿਰਫ ਸਿੱਖ ਆਰਟ ਐਂਡ ਕਲਚਰ ਨਾਲ ਰਿਲੇਟਡ ਇਸ ਦੇ ਵਿੱਚ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਅ, ਦਿਖਾਈਆਂ ਜਾਣਗੀਆਂ ਜਾਂ ਫਿਰ ਐਗਜ਼ੀਬਿਸ਼ਨ ਲਗਾਈ ਜਾਏਗੀ ਜਾਂ ਫਿਰ ਇਹਦੇ ਵਿੱਚ ਕੋਈ ਸਿੱਖੀਜ਼ਮ ਦੇ ਬਾਰੇ, ਰਿਲੀਜੀਅਨ ਦੇ ਬਾਰੇ ਵਿੱਚ ਵੀ ਨਾਲ ਜੋੜਿਆ ਜਾਏਗਾ?
ਦੇਖੋ, ਅਸੀਂ ਬਹੁਤ ਇਸ ਚੀਜ਼ ਨੂੰ ਲੈ ਕੇ ਕਲੀਅਰ ਹਾਂ ਕਿ ਇਹ ਸਿੱਖ ਆਰਟ ਐਂਡ ਕਲਚਰ ਗੈਲਰੀ ਹੈ, ਇਸ ਦਾ ਅਸੀਂ ਧਾਰਮਿਕ ਪੱਖ ਨਹੀਂ ਦੇਖ ਰਹੇ। ਇਸ ਨੂੰ ਅਸੀਂ ਜੇ ਆਖੀਏ ਕਿ ਧਰਮ ਨਾਲ ਸਿੱਧਾ ਸੰਬੰਧਿਤ ਹੋਵੇ, ਉਹ ਸ਼ਾਇਦ ਬਹੁਤ ਅਸੀਂ ਵੱਖਰੇ ਨਜ਼ਰੀਏ ਤੋਂ ਦੇਖ ਰਹੇ ਹੋਵਾਂਗੇ, ਜੋ ਆਪਣੇ ਆਪ 'ਚ ਇੰਪੋਰਟੈਂਟ ਹੈ। ਔਰ ਧਰਮ ਤੇ ਕਲਾ ਹਮੇਸ਼ਾ ਹੀ ਤਕਰੀਬਨ ਤਕਰੀਬਨ ਹਰ ਜਿਸ ਵੀ ਧਰਮ ਨੂੰ ਤੁਸੀਂ ਦੇਖ ਲਓ, ਕਲਾ ਤੇ ਧਰਮ ਦਾ ਸਿੱਧਾ ਨਾਤਾ ਆਪਸ 'ਚ ਰਿਹਾ। ਦੋਨਾਂ ਨੇ ਇੱਕ ਦੂਸਰੇ ਨੂੰ ਪ੍ਰਭਾਵਿਤ ਵੀ ਕੀਤਾ। ਇਵੇਂ ਹੀ ਸਿੱਖ ਧਰਮ ਦੇ ਨਾਲ ਵੀ ਹੈ। ਲੇਕਿਨ ਇਸ ਨੂੰ ਸਿਰਫ ਇਹ ਆਖਣਾ ਕਿ ਸਿੱਖ ਧਰਮ ਨਾਲ ਵਾਬਸਤਾ ਹੀ ਸਿਰਫ ਹੋਏਗਾ, ਤੇ ਉਹ ਸ਼ਾਇਦ it will be taking a very narrow view of it. ਉਸ ਤੋਂ ਅੱਗੇ ਚੱਲਾਂਗੇ ਆਪਾਂ, ਸਿੱਖ ਕਲਾਕਾਰਾਂ ਵੱਲੋਂ ਵੀ, ਸਿੱਖਾਂ ਨਾਲ ਸੰਬੰਧਿਤ ਕਲਾ ਵੀ, ਮਹਾਰਾਜਾ ਰਣਜੀਤ ਸਿੰਘ ਨੇ ਜਿੰਨਾ ਪੈਟਰਨਾਈਜ਼ ਕੀਤਾ, ਉਸ ਉਹਨਾਂ ਕਲਾਕਾਰਾਂ ਦੀਆਂ ਵੀ ਕਲਾਕਿਰਤਾਂ ਹੋਣਗੀਆਂ, ਉਹਨਾਂ ਦੇ ਸਬਜੈਕਟਸ ਜੋ ਸਨ ਆਰਟਿਸਟ ਦੇ, ਉਹਨਾਂ ਦੀਆਂ ਵੀ ਗੱਲਾਂ ਹੋਣਗੀਆਂ, ਮਤਲਬ ਇਨ ਦਾ ਸੈਂਸ ਕਿ ਉਹਨਾਂ ਉਹਨਾਂ ਦੀਆਂ ਕਲਾਕਿਰਤਾਂ ਵੀ ਅਸੀਂ ਸ਼ਾਮਲ ਕਰਾਂਗੇ। ਸੋ ਹੌਲੀ ਹੌਲੀ ਆਪਣੀ ਕਲੈਕਸ਼ਨ ਬਿਲਡ ਹੋਏਗੀ।
ਸੋ ਸਿੱਖ ਧਰਮ ਦੇ ਵਿੱਚ ਜਦੋਂ ਸਰਬ ਸਾਂਝੀਵਾਲਤਾ ਦੀ ਗੱਲ ਹੁੰਦੀ ਹੈ, ਸਿਰਫ ਧਰਮ ਦੀ ਗੱਲ ਨਹੀਂ ਹੈ, ਸਾਡੇ ਕਲਚਰ ਦਾ ਵੀ ਹਿੱਸਾ ਆ। ਸੋ ਹਰ ਧਰਮ ਨੂੰ ਅਸੀਂ ਖੁੱਲੀਆਂ ਬਾਹਾਂ ਨਾਲ ਅਪਣਾਉਂਦੇ ਹਾਂ ਤੇ ਅੱਜ ਜਦੋਂ ਸਿੱਖ ਕਲਚਰ ਦੀ ਗੱਲ ਆਉਂਦੀ ਹੈ ਤੇ ਇਹਦੇ ਵਿੱਚ ਡੋਨੇਸ਼ਨਸ ਦੇ ਰੂਪ ਵਿੱਚ ਪਤਾ ਲੱਗਿਆ ਕਿ ਸਿਰਫ ਸਿੱਖਾਂ ਦੇ ਵੱਲੋਂ ਹੀ ਨਹੀਂ, ਬਾਕੀ ਹਰ ਧਰਮ ਦੇ ਲੋਕਾਂ ਵੱਲੋਂ ਕੰਟਰੀਬਿਊਸ਼ਨ ਪਾਈ ਗਈ ਆ। ਸੋ ਇਹਦੇ ਬਾਰੇ ਕੀ ਕਹੋਗੇ?
ਜਿਵੇਂ ਤੁਸੀਂ ਸੁਣਿਆ ਹੀ ਸੀ ਕਿ ਇਸ ਜੋ ਪਹਿਲੀ ਅਮਾਉਂਟ ਹੈ ਕੁੱਲ ਮਿਲਾ ਕੇ ਤੇਈ ਮਿਲੀਅਨ ਦੀ, ਜਿਹਦੇ 'ਚ ਛੇ ਮਿਲੀਅਨ ਫੈਡਰਲ ਸਰਕਾਰ ਦਾ ਵੀ ਹੈ, ਫੈਡਰਲ ਸਰਕਾਰ ਦਾ ਹੈ, ਲੋਕਾਂ ਦਾ ਹੈ। ਮੈਂ ਤੇ ਉਹ ਵੀ ਆਖਾਂਗੀ ਕਿ ਉਹ ਵੀ ਆਪਣੇ ਆਪ ਦੇ ਵਿੱਚ ਧਰਮ ਨਿਰਪੱਖਤਾ ਦਾ ਬਹੁਤ ਵੱਡਾ ਨਮੂਨਾ ਹੈ, ਮਲਟੀਕਲਚਰਲਿਜ਼ਮ ਦਾ ਬਹੁਤ ਵੱਡਾ ਐਗਜ਼ਾਮਪਲ ਹੈ। ਲੇਕਿਨ ਉਸ ਤੋਂ ਪਹਿਲਾਂ ਜੋ ਪ੍ਰਾਈਵੇਟ ਪੱਧਰ ਦੇ ਉੱਤੇ ਡੋਨਰਸ ਨੇ, ਦਾਨੀਆਂ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਉਹਦੇ ਵਿੱਚ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਉਹਦੇ 'ਚ ਹਿੰਦੂ ਧਰਮ ਨਾਲ ਸੰਬੰਧਿਤ ਵੀ, ਮੁਸਲਮਾਨ ਅਕੀਦੇ ਨਾਲ ਸੰਬੰਧਿਤ ਵੀ ਔਰ ਔਰ ਕੋਕੇਸ਼ੀਅਨਸ, ਜਿਨ੍ਹਾਂ ਨੂੰ ਅਸੀਂ ਗੋਰੇ ਆਖ ਦਿੰਦੇ ਹਾਂ ਅਕਸਰ ਹੀ, ਉਹਨਾਂ ਨੇ ਵੀ ਇਸ ਉਪਰਾਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਔਰ ਆਉਂਦੇ ਸਮਿਆਂ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਰੀਆਂ ਕਮਿਊਨਿਟੀਜ਼ ਨੂੰ ਨਾਲ ਲੈ ਕੇ ਅਸੀਂ ਚੱਲਾਂਗੇ, ਕਿਉਂਕਿ ਆਸ਼ਾ ਇਹ ਹੈ ਕਿ ਗੁਰੂ ਨਾਨਕ ਨਾਮ ਲੇਵਾ ਸੰਗਤ ਜਿੱਥੇ ਵੀ ਹੈ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹ ਇਸ ਇਸ ਮਹਾਯੱਗ 'ਚ ਆਪਣਾ ਤਿਲ ਫੁੱਲ ਜ਼ਰੂਰ ਪਾਉਣ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ। ਇਤਿਹਾਸ ਨੂੰ ਸਾਂਭਣ ਦਾ ਜੋ ਉਪਰਾਲਾ ਤੁਹਾਡੀ ਸੰਸਥਾ ਵੱਲੋਂ ਕੀਤਾ ਜਾ ਰਿਹਾ, ਉਹਦੇ ਲਈ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਤੁਹਾਨੂੰ ਬੈਸਟ ਵਿਸ਼ੇਸ।
ਬਹੁਤ ਧੰਨਵਾਦ ਤਰਨ। ਔਰ ਰੈਡ ਐਫ ਐਮ ਦੇ ਨਾਲ ਹਮੇਸ਼ਾ ਹੀ ਮੇਰਾ ਆਪਣਾ ਨਾਤਾ ਹੈ, ਮੇਰਾ ਘਰ ਹੈ, ਪਰ ਨਾਲ ਦੀ ਨਾਲ ਰੈਡ ਐਫ ਐਮ ਤੋਂ ਵੀ ਅਸੀਂ ਇਸ ਗੱਲ ਦੀ ਉਮੀਦ ਰੱਖਾਂਗੇ ਕਿ ਇਸ ਗੱਲ ਨੂੰ, ਇਸ ਮੈਸੇਜ ਨੂੰ ਆਪਾਂ ਐਂਪਲੀਫਾਈ ਕਰੀਏ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਪਹੁੰਚ ਕਰ ਸਕੀਏ।
ਸੋ ਐਮਪੀ ਰੂਬੀ ਸਹੋਤਾ ਜੀ ਇਸ ਵਕਤ ਸਾਡੇ ਨਾਲ ਮੌਜੂਦ ਨੇ। The Sikh Foundation of Canada twenty fifth twenty fifth anniversary ਤੇ ਇੱਕ ਬਹੁਤ ਹੀ ਸੁਨਹਿਰੀ ਮੌਕਾ ਆ। ਸੋ ਕੈਨੇਡਾ ਵਿੱਚ ਸਿੱਖਾਂ ਦੀ ਦੇਣ ਦੀ ਅਸੀਂ ਅਕਸਰ ਗੱਲ ਕਰਦੇ ਹਾਂ ਤੇ ਅੱਜ ਇਸ ਨੂੰ ਜਿਹੜਾ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਇਸ ਫਾਊਂਡੇਸ਼ਨ ਦੇ ਬਾਰੇ ਵਿੱਚ?
Uh, this foundation, ਅਸੀਂ ਹੁਣੀ ਗੱਲਬਾਤ ਵੀ ਕਰ ਰਹੇ ਸੀਗੇ, ਮੈਂ ਇਹਨਾਂ ਦਾ ਇਵੈਂਟਸ ਯਾਦ ਕਰ ਰਹੀ ਸੀ ਪਾਸਟ ਵਾਲੇ, and I think I've been going to some of their events since I was a high school student. Uh, nine, ਸ਼ਾਇਦ ਉੱਨੀ ਸੌ ਸਤਾਨਵੇਂ ਦੇ ਵਿੱਚ ਜੋ ਇਹਨਾਂ ਦਾ ਪਹਿਲਾ ਗੈਲਾ ਹੋਇਆ ਸੀਗਾ। um, ਇਹਨਾਂ ਨੇ, ਇਸ ਫਾਊਂਡੇਸ਼ਨ ਨੇ ਹਮੇਸ਼ਾ you know ਕੋਈ ਨਾ ਕੋਈ ਕਾਜ਼ ਨੂੰ ਲੈ ਕੇ, ਐਂਡ ਜਿੱਥੇ ਤੱਕ ਇਹ ਅੱਜ ਪਹੁੰਚੇ ਹੈਗੇ, was a Sikh Centennial Gala it used to be called, and ਅੱਜ ਇਹ Sikh Foundation of Canada ਬਣ ਗਏ ਹੈਗੇ ਨੇ। I think ਇਹਨਾਂ ਦਾ you know different issues ਨੂੰ ਲੈ ਕੇ ਇਹਨਾਂ ਦਾ ਰੂਪ ਇਵੋਲਵ ਹੁੰਦਾ ਆਇਆ ਹੈਗਾ, and today it's a, a very prestigious uh, Sikh organization ਜਿੱਥੇ ਆਪਣੇ you know cream of the crop gather ਹੁੰਦਾ ਹੈਗਾ ਆ। ਕੋਈ ਵੀ ਇਸ਼ੂ ਨੂੰ um, ਇੱਕ ਚੈਰੀਟੇਬਲ ਫਾਊਂਡੇਸ਼ਨ ਬਣਾ ਕੇ ਉਸ ਫਾਊਂਡੇਸ਼ਨ ਦੀ ਡੋਨੇਸ਼ਨਸ ਦੇ ਥਰੂ ਉਹਨੂੰ ਟੈਕਲ ਕਰ ਸਕਦੇ ਨੇ। I think ਜੋ ਅਮੇਜ਼ਿੰਗ ਫੰਡਰੇਜ਼ਿੰਗ ਇਹਨਾਂ ਨੇ ਕੀਤੀ ਹੈਗੀ ਆ ਕੁਛ ਹਫ਼ਤੇ ਪਹਿਲਾਂ, um, millions of dollars fundraised to build an exhibit, a permanent exhibit for um, for Sikhs, for all Canadians, right? And I think that is um, something that's going to last for generations. ਇਹਨਾਂ ਦਾ ਕੰਮ ਇੱਕ ਲੈਗੇਸੀ ਬਣ ਗਿਆ ਹੈਗਾ ਆ। Uh, we're very happy as a federal government we six million dollars ਅਸੀਂ ਵੀ ਆਪਣੀ ਗਵਰਨਮੈਂਟ ਵੱਲੋਂ ਇਸ ਪ੍ਰੋਜੈਕਟ ਦੇ ਵਿੱਚ ਲਾਇਆ ਹੈਗਾ ਆ। ਉਸ ਪ੍ਰੋਜੈਕਟ ਬਾਰੇ ਅੱਜ ਹੋਰ ਜਾਣਕਾਰੀ ਮਿਲੂਗੀ uh, where we're at, but um, ਇਹਦਾ ਆਈਡੀਆ ਜੋ ਸ਼ੁਰੂ ਹੋਇਆ ਹੈਗਾ ਆ, ਸਿੱਖ ਸੈਂਟੈਨੀਅਲ ਫਾਊਂਡੇਸ਼ਨ ਹੀ ਉਸ ਦੀ ਪ੍ਰੋਮੋਸ਼ਨ ਕਰ ਰਿਹਾ ਸੀ ਜਦੋਂ Arts of the Six Kingdoms ਇੱਥੇ ਰੋਮ ਦੇ ਵਿੱਚ ਆਏ ਸੀਗੇ ਬਹੁਤ ਸਾਲ ਪਹਿਲਾਂ। I remember being a young girl and being uh, going there with my my family. It was amazing. It was amazing to walk into a museum, the most respected Canadian museum, and see all of our Sikh art and uh, ਆਪਣੇ ਗੁਰੂਆਂ ਦੀਆਂ ਨਿਸ਼ਾਨੀਆਂ, uh, religion and culture all in one room. And I think ਇਹ ਜੋ ਗੈਲਰੀ ਹੁਣ ਬਣਾ ਰਹੇ ਹੈਗੇ ਨੇ, ਉਹ forever ਹੁਣ ਰਹੂਗੀ। Um, ਮੈਂ ਉਸ ਦਿਨ ਦੀਆਂ ਯਾਦਾਂ ਹਜੇ ਤੱਕ ਵੀ ਲਈ ਬੈਠੀ ਹੈਗੀ ਹਾਂ, so I'm really happy for my son and for future generations ਵੀ ਉਹਨਾਂ ਨੂੰ ਇੱਕ ਇੱਕ ਐਗਜ਼ਿਬਿਟ ਵਿਜ਼ਿਟ ਕਰਕੇ ਉਹ ਯਾਦ ਨਹੀਂ ਤਾਜੀ ਰੱਖਣੀ ਪਊਗੀ ਹੈਗੀ, but they can go anytime they want and uh, visit this exhibit. It's going to be amazing.
ਸੋ ਤੁਹਾਨੂੰ ਲੱਗਦਾ ਕਿ ਵੀ ਜਿਵੇਂ ਇਸ ਤਰੀਕਾ ਦਾ ਜਦੋਂ ਅਸੀਂ ਮਿਊਜ਼ੀਅਮ ਦੀ ਗੱਲ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਵਿੱਚ ਸਿੱਖੀਜ਼ਮ ਨੂੰ ਲੈ ਕੇ ਖਾਸ ਤੌਰ ਤੇ ਜੋ ਅ, ਜੋ ਉਹਨਾਂ ਦੀ ਹੋਂਦ ਹੈ ਜਾਂ ਉਹਨਾਂ ਦੇ ਕਲਚਰ ਦਾ ਹਿੱਸਾ ਹੈ, ਇਸ ਦੇ ਬਾਰੇ ਵਿੱਚ ਵੀ ਕੈਨੇਡੀਅਨਸ ਨੂੰ, ਹੋਰ ਕਮਿਊਨਿਟੀ ਦੇ ਕੈਨੇਡੀਅਨਸ ਨੂੰ ਵੀ ਜਾਣੂ ਕਰਵਾਏਗਾ?
Uh, absolutely. Um, ਆਪਾਂ ਇੱਕ permanent uh, uh, ਇਸ ਕੰਟਰੀ ਦੇ ਪਾਰਟ ਹੈਗੇ ਹਾਂ, so we deserve a permanent space uh, in our country's historical uh, you know, art centers, and uh, this is the start. Our community has achieved a lot, and I will continue to achieve really big things.
ਸੋ ਇਸ ਵਕਤ ਸਾਡੇ ਨਾਲ ਐਮਪੀ ਸੋਨੀਆ ਸਿੱਧੂ ਜੀ ਮੌਜੂਦ ਨੇ। ਅੱਜ ਸਿੱਖ ਫਾਊਂਡੇਸ਼ਨ ਦਾ ਪੱਚੀਵੀਂ ਜਿਹੜੀ ਐਨੀਵਰਸਰੀ ਤਾਂ ਪੂਰੀ ਹੋਈ ਹੈ, ਪਰ ਇੱਕ ਵੱਡਾ ਇਨੀਸ਼ੀਏਟਿਵ ਜਿਸ ਦੇ ਬਾਰੇ ਵਿੱਚ ਜਾਣਕਾਰੀ ਹੋਈ ਹੈ, ਸਾਂਝੀ ਹੋਈ ਹੈ, ਰੋਮ ਦੇ ਨਾਲ ਮਿਲ ਕੇ ਜੋ ਉਪਰਾਲਾ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਅ, ਬਿਲਕੁਲ ਜੀ, ਜਿਵੇਂ ਤੁਸੀਂ ਸੁਣਿਆ ਕਿ ਇੱਕ ਸੌ ਪੱਚੀ ਸਾਲਾਂ ਦਾ ਜਿਹੜਾ ਇਤਿਹਾਸ ਹੈ, ਆਉਣ ਵਾਲੀ ਜਨਰੇਸ਼ਨ ਨੂੰ ਵੀ ਅਮ, ਸਿੱਖਣ ਨੂੰ ਮਿਲੇਗਾ ਇਹਦੇ ਨਾਲ। ਅ, ਜਿਹੜੇ ਅਮ, ਸਿੱਖ ਫਾਊਂਡੇਸ਼ਨ ਵਾਲੇ ਜਿਹੜੇ ਕਰ ਰਹੇ ਆ ਉੱਦਮ, ਬਹੁਤ ਹੀ ਵਧੀਆ।
ਹੂੰ ਹੂੰ
ਇਸ ਤੋਂ ਵਧੀਆ ਕੋਈ ਹੋਰ ਗੱਲ ਹੋ ਨਹੀਂ ਸਕਦੀ ਕਿ ਇੱਕ ਸੌ ਪੱਚੀ ਸਾਲਾਂ ਦਾ ਇਤਿਹਾਸ ਜਿਹੜਾ ਆਉਣ ਵਾਲੀਆਂ ਜਨਰੇਸ਼ਨਸ ਲਈ ਪ੍ਰੀਜ਼ਰਵ ਕਰਨਾ, I think it's a big task ਤੇ ਇਹਨਾਂ ਦੇ ਮੋਢਿਆਂ ਤੇ ਹੈਗਾ।
ਹੂੰ
ਉਹਨਾਂ ਨੇ ਆਲਮੋਸਟ ਪਚਾਨਵੇਂ ਮੋਰ ਪਚਾਨਵੇਂ ਪਰਸੈਂਟ ਤੋਂ ਵੱਧ ਜਿਹੜਾ ਉਹ ਟੀਚਾ ਪੂਰਾ ਕਰ ਲਿਆ, ਜਿਹਦੇ 'ਚ ਫੈਡਰਲ ਸਰਕਾਰ ਨੇ ਵੀ ਛੇ ਮਿਲੀਅਨ ਡਾਲਰਸ ਦਾ ਜਿਹੜਾ ਉਹਦੇ 'ਚ ਹੋਈ ਹੈਗੀ ਆ ਹੈਲਪ ਜੀ।
ਹੂੰ ਹੂੰ
ਪਰ ਬਹੁਤਾ ਜਿਹੜਾ ਹੁਣ ਥੋੜ੍ਹਾ ਜਿਹਾ ਰਹਿ ਗਿਆ ਟੀਚਾ, ਉਹ ਕਮਿਊਨਿਟੀ ਤੋਂ ਆਸ ਕਰਦੇ ਕਿ ਕਮਿਊਨਿਟੀ ਵੀ ਵੱਧ ਚੜ੍ਹ ਕੇ ਹਿੱਸਾ ਪਾਊਗੀ ਤੇ ਇਹਦੇ ਨਾਲ ਕੀ ਹੋਊਗਾ ਕਿ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਉਹ ਸਿੱਖ ਸਕਣਗੀਆਂ, ਕਨੈਕਟ ਹੋ ਸਕਣਗੀਆਂ।
ਹੂੰ
ਸੋ ਇਹ ਬਹੁਤ ਵੱਡਾ ਪਲੈਟਫਾਰਮ ਦੇ ਰਹੇ ਆ ਰੋਇਲ ਜਿਹੜਾ ਅੰਟਾਰੀਓ ਮਿਊਜ਼ੀਅਮ ਦੇ ਵਿੱਚ। ਸੋ ਸਾਰੇ ਨੂੰ ਇੰਗੇਜ ਕਰ ਰਹੇ ਆ ਤੇ ਮੀਡੀਆ ਨੂੰ ਵੀ ਅੱਜ ਇੰਗੇਜ ਕੀਤਾ, ਤੁਹਾਨੂੰ ਵੀ ਪਤਾ ਲੱਗਿਆ it's a big project. So ਮੈਂ ਬਹੁਤ ਹੀ ਇਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ ਤੇ ਇਹਨਾਂ ਦਾ thank you ਕਰਨਾ ਚਾਹੁੰਦੀ ਹਾਂ ਕਿ ਜਿਹੜਾ ਇਹਨਾਂ ਨੇ ਇੰਨਾ ਵੱਡਾ ਉੱਦਮ ਕੀਤਾ ਹੈਗਾ। So thank you so much ਕਿ ਤੁਹਾਡਾ ਵੀ ਹੁਣ ਤੁਸੀਂ ਸਾਰਾ ਜਿਹੜਾ ਕਮਿਊਨਿਟੀ ਨੂੰ ਜਿਹੜਾ ਮੈਸੇਜ ਪਹੁੰਚਾਓਗੇ, so it's a it's a great thing for community ਆਉਣ ਵਾਲੀਆਂ ਜਨਰੇਸ਼ਨ ਵਾਸਤੇ ਵੀ।
Thank you so much ਗੱਲ।
Thank you.